ਮਿੱਤਰੋ, ਇੱਕ ਵੀਰ ਨੇ ਵੀਡੀਓ ਪਾਈ ਵੀ ਕਣਕ ਨਾਲੋਂ ਕਈ ਗੁਣਾ ਚੰਗੀ ਚੁਕੰਦਰ ਦੀ ਖੇਤੀ, ਚੁਕੰਦਰ ਦੀ ਖੇਤੀ ਕਰ ਲਓ ਤੇ ਡੇਢ ਲੱਖ ਰੁਪਈਆ ਕਮਾ ਲਓ। ਮਿੱਤਰੋ, ਇਹ ਗੱਲ ਸੱਚੀ ਹੈ ਕਿ ਝੂਠੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਦੱਸਣ ਜਾ ਰਿਹਾ, ਜੇਕਰ ਤੁਸੀਂ ਵੀ ਚੁਕੰਦਰ ਦੀ ਖੇਤੀ ਕਰਨੀ ਆ ਤਾਂ ਉਸ ਤੋਂ ਪਹਿਲਾਂ ਤੁਹਾਨੂੰ ਆਪਦੇ ਏਰੀਏ ਦੇ ਵਿੱਚ ਮਿੱਲ ਲੱਭਣੀ ਪੈਣੀ ਹੈ, ਚਾਹੇ ਸ਼ਰਾਬ ਦੀ ਹੋਵੇ ਚਾਹੇ ਖੰਡ ਦੀ, ਫੇਰ ਹੀ ਤੁਸੀਂ ਚੁਕੰਦਰ ਦੀ ਖੇਤੀ ਕਰ ਸਕਦੇ ਹੋ। ਜੇਕਰ ਮਿੱਲ ਕਹਿੰਦੀ ਆ ਤਾਂ ਤੁਸੀਂ ਕਰ ਸਕਦੇ ਹੋ। ਚੁਕੰਦਰ ਮਿੱਤਰੋ ਨਵੰਬਰ ਦੇ ਵਿੱਚ ਲੱਗਦਾ ਤੇ ਮਈ ਦੇ ਵਿੱਚ ਵੱਢਿਆ ਜਾਂਦਾ, ਸੱਤ ਮਹੀਨੇ ਲੱਗਦੇ ਨੇ। ਲੇਬਰ ਪਾ ਕੇ, ਯੂਰੀਆ ਖਾਦਾਂ ਪਾ ਕੇ ਕਿੱਲੇ ਤੇ ਘੱਟੋ ਘੱਟ ਵੀ ਬੱਤੀ ਹਜ਼ਾਰ ਰੁਪਈਆ ਖਰਚਾ ਆ ਜਾਂਦਾ ਮਿੱਤਰੋ ਇੱਕ ਕਿੱਲੇ ਤੇ। ਤਾਂ ਮਿੱਤਰੋ, ਸੱਤਾਂ ਮਹੀਨਿਆਂ ਦੀ ਇਹ ਫਸਲ ਆ। ਰਹੀ ਗੱਲ ਇਸ ਦੀ ਝਾੜ ਦੀ, ਤਾਂ ਮਿੱਤਰੋ ਇਸ ਦਾ ਝਾੜ ਅੱਸੀ ਤੋਂ ਲੈ ਕੇ ਇੱਕ ਸੌ ਵੀਹ ਕੁਆਂਟਲ ਘੱਟ ਤੋਂ ਘੱਟ ਮਿੱਤਰੋ, ਮਾੜਾ ਤੋਂ ਮਾੜਾ ਚੁਕੰਦਰ ਕਹਿੰਦੇ ਨੱਬੇ ਕੁਆਂਟਲ ਨਿਕਲ ਆਉਂਦਾ ਕਿੱਲੇ ਦਾ। ਤਾਂ ਮਿੱਤਰੋ, ਇੱਕ ਚੁਕੰਦਰ ਦਾ ਵਜ਼ਨ ਘੱਟੋ ਘੱਟ ਵੀ ਦੋ ਤੋਂ ਤਿੰਨ ਕਿਲੋ ਵੀ ਹੋ ਸਕਦਾ। ਐਨ ਵੱਡੇ ਵੱਡੇ ਚੁਕੰਦਰ ਹੋ ਜਾਂਦੇ, ਲਗਭਗ ਕੱਦੂਆਂ ਦੇ ਸਾਈਜ਼ ਤੋਂ ਵੀ ਵੱਡੇ ਹੋ ਜਾਂਦੇ ਨੇ। ਤਾਂ ਮਿੱਤਰੋ, ਚੁਕੰਦਰ ਅਤੇ ਸ਼ਲਗਮ ਦੇ ਵਿੱਚ ਫਰਕ ਆ, ਇਹ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਤਾਂ ਮਿੱਤਰੋ, ਜੇਕਰ ਤੁਸੀਂ ਖੇਤੀ ਕਰਨ ਜਾ ਰਹੇ ਹੋ ਤਾਂ ਹੈ ਤਾਂ ਫਾਇਦੇ ਦਾ ਸੌਦਾ, ਕਿਉਂਕਿ ਜੇਕਰ ਵੀਹ ਰੁਪਈਏ ਵਿੱਚ ਚੁਕੰਦਰ ਗਿਆ ਤਾਂ ਇੱਕ ਲੱਖ ਸੱਠ ਹਜ਼ਾਰ ਦਾ ਡੇਢ ਕਿੱਲੇ ਚੋਂ ਨਿਕਲੇਗਾ, ਨੱਬੇ ਕੁਆਂਟਲ ਨਿਕਲਿਆ ਤਾਂ। ਇਸ ਕਰਕੇ ਤੁਸੀਂ ਕਰ ਸਕਦੇ ਹੋ, ਪਰ ਇਸ ਵਾਸਤੇ ਤੁਹਾਨੂੰ ਨੇੜੇ ਤੇੜੇ ਤੁਹਾਡੇ ਫੈਕਟਰੀ ਜਾਂ ਮਿੱਲ ਹੋਣੀ ਜ਼ਰੂਰੀ ਆ। ਮਿੱਲ ਤੋਂ ਬਿਨਾਂ ਪੰਗਾ ਨਾ ਲਿਆ ਜੇ। ਵੈਸੇ ਚੁਕੰਦਰ ਸ਼ਰਾਬ 'ਚ ਵੀ, ਸ਼ਰਾਬ ਵੀ ਬਣਦੀ ਚੁਕੰਦਰ ਦੀ ਤੇ ਇਸ ਦਾ ਖੰਡ ਵੀ ਬਣਦੀ ਹੈ। ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਜ਼ਰੂਰ ਕਰ।